ਦੀਨਾਨਗਰ 'ਚ ਆਈ.ਸੀ.ਆਈ.ਸੀ ਬੈਂਕ 'ਚ ਕਰੰਸੀ ਬਦਲਾਉਣ ਦੇ ਲਈ ਪਹੁੰਚੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਲੋਕਾਂ ਨੇ ਬੈਂਕ ਮੁਲਾਜ਼ਮ ਤੇ ਆਪਣੇ ਸਕੇ ਸੰਬੰਧੀਆਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਪੈਸਾ ਦੇਣ ਦੇ ਦੋਸ਼ ਲਗਾਏ ਨੇ। ਲੋਕ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਨ ਦੀ ਮੰਗ ਕਰ ਰਹੇ ਨੇ।
ਆਈ.ਸੀ.ਆਈ.ਸੀ ਬੈਂਕ ਦੇ ਮੁਲਾਜ਼ਮ ਜਿਹੜੇ ਅੰਦਰ ਕਾਰਜਕਰਤ ਨੇ, ਉਹ ਆਪਣੇ ਅਹੁਦੇ ਦਾ ਗਲਤ ਫਾਇਦਾ ਚੁੱਕਦੇ ਹੋਏ ਕੁਝ ਆਪਣੇ ਚਹੇਤਿਆਂ ਕੁਝ ਚਹੇਤਿਆਂ ਨੂੰ ਕੁਝ ਚਹੇਤਿਆਂ ਨੂੰ ਆਪਣੇ ਤੌਰ ਤੇ ਪੈਸੇ ਚੇਂਜ ਕਰਕੇ ਦੇ ਰਹੇ। ਆਰਬੀਆਈ ਦੀ ਸਖਤ ਇੰਸਟਰਕਸ਼ਨ ਹੈ ਕਿ ਇੱਕ ਆਧਾਰ ਕਾਰਡ ਤੇ ਚਾਰ ਹਜ਼ਾਰ ਰੁਪਇਆ ਚੇਂਜ ਹੋਏਗਾ ਔਰ ਉਹਨੂੰ ਹੋਏਗਾ ਜਿਹੜਾ ਆਧਾਰ ਕਾਰਡ ਖੁਦ ਲੈ ਕੇ ਬੈਂਕ ਚ ਆਏਗਾ, ਉਸ ਦਾ ਹੀ ਚੇਂਜ ਹੋਏਗਾ। ਐ ਨਹੀਂ ਕਿ ਮੈਂ ਆਂਢੀ ਗੁਆਂਢੀਆਂ ਦੇ ਆਧਾਰ ਕਾਰਡ ਲੈ ਕੇ ਤੇ ਮੈਂ ਚੇਂਜ ਕਰਾ ਲਾਂ ਪੈਸੇ। ਕੱਲ ਕੁਝ ਐਦਾਂ ਹੋਇਆ ਇੱਥੇ, ਜਿਹੜੇ ਤਾਂ ਲੋਕਾਂ ਨੂੰ ਪੈਸੇ ਮਿਲੇ ਨੇ, ਇੱਕ ਕੋਈ ਸ਼ਖਸ ਆਪ- ਆਪਣੇ ਆਂਢੀ ਗੁਆਂਢੀਆਂ ਦੇ, ਆਪਣੇ ਰਿਸ਼ਤੇਦਾਰਾਂ ਦੇ ਆਧਾਰ ਕਾਰਡ ਲੈ ਕੇ, ਇੱਕ ਬੰਦਾ ਚਾਰ ਚਾਰ ਛੇ ਛੇ ਆਧਾਰ ਕਾਰਡ ਲੈ ਕੇ, ਆਪਣੇ ਉਹਨਾਂ ਨੇ ਛੇ ਛੇ ਆਧਾਰ ਕਾਰਡ ਲੈ ਕੇ ਪੈਸੇ ਚੇਂਜ ਕਰਵਾਏ ਆ।
ਉਧਰ ਮਾਮਲੇ ਦੀ ਜਾਂਚ ਕਰਨ ਪਹੁੰਚੀ ਪੁਲਿਸ ਨੇ ਲੋਕਾਂ ਦੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ।
ਕਸਟਮਰ ਜਿੰਨੇ ਵੀ ਇੱਥੇ ਆ ਰਹੇ ਆ, ਕੋਈ ਜ਼ਿਆਦਾ ਰਸ਼ ਹੋਣ ਕਰਕੇ ਮੈਨੇਜਰ ਸਾਹਿਬ ਨੇ ਫੋਨ ਕੀਤਾ ਸੀ ਕੋਈ ਦਾ ਆਈਸੀਆਈਸੀ ਬੈਂਕ ਦਾ ਹੱਲਾ ਗੁੱਲਾ ਹੋ ਰਿਹਾ। ਉਸ ਸੰਬੰਧ ਆਪਾਂ ਆਏ ਹਾਂ, ਪਰ ਇੱਥੇ ਕੋਈ ਇਹੋ ਜਿਹੀ ਗੱਲਬਾਤ ਲੱਗੀ ਨਹੀਂ, ਬਿਲਕੁਲ ਸੇਫ ਹੈ।
ਕੇਂਦਰ ਸਰਕਾਰ ਵੱਲੋਂ ਹਜ਼ਾਰ ਤੇ ਪੰਜ ਸੌ ਦੇ ਨੋਟਾਂ ਨੂੰ ਬੰਦ ਕਰਨ ਅਤੇ ਦੋ ਹਜ਼ਾਰ ਦੇ ਨਵੇਂ ਨੋਟ ਜਾਰੀ ਕਰਨ ਤੋਂ ਬਾਅਦ ਕਰੰਸੀ ਬਦਲਾਉਣ ਦੇ ਲਈ ਬੈਂਕਾਂ ਦੇ ਬਾਹਰ ਲੋਕਾਂ ਦੀ ਭੀੜ ਲੱਗੀ ਹੋਈ ਹੈ। ਦੀਨਾਨਗਰ ਤੋਂ ਦੀਪਕ ਕੁਮਾਰ, Jagbani ਟੀਵੀ।